ਦੋਸਤੋ, ਇਸ ਸਮੇਂ ਦੀ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਇੱਕ ਐਰੋਪਲੇਨ ਅਤੇ ਇੱਕ ਹੈਲੀਕਾਪਟਰ ਦੀ ਬਹੁਤ ਹੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਦੇ ਦੌਰਾਨ ਯਾਤਰੀਆਂ ਦੀ ਮੌਤ ਵੀ ਹੋ ਜਾਂਦੀ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਅਮਰੀਕਾ ਦੇ ਰੋਨਾਲਡ ਰੀਗਨ ਵਾਸ਼ਿੰਗਟਨ ਰਾਸ਼ਟਰੀ ਏਅਰਪੋਰਟ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਹੈਲੀਕਾਪਟਰ ਅਤੇ ਇੱਕ ਜਹਾਜ਼ ਦੀ ਬਹੁਤ ਹੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਜਿਸ ਦੇ ਦੌਰਾਨ ਉਸ ਵਿੱਚ ਜੋ ਯਾਤਰੀ ਹੁੰਦੇ ਹਨ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਅਤੇ ਟੱਕਰ ਦੇ ਦੌਰਾਨ ਜਦੋਂ ਹੀ ਉਹ ਟੱਕਰ ਹੁੰਦੀ ਹੈ ਤਾਂ ਉਸੇ ਹੀ ਸਮੇਂ ਉਹਨਾਂ ਦੇ ਵਿੱਚੋਂ ਇੱਕ ਅਜਿਹਾ ਗੋਲੇ ਦਾ ਭਾਂਬ ਅੱਗ ਦਾ ਭਾਂਬੜ ਨਿਕਲਦਾ ਹੈ ਜੋ ਕਿ ਗੋਲਾ ਬਣ ਕੇ ਅਸਮਾਨ ਵਿੱਚ ਖਿੱਲਰ ਜਾਂਦਾ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਐਰੋਪਲੇਨ ਜਾ ਰਿਹਾ ਹੁੰਦਾ ਹੈ ਅਤੇ ਦੂਜੇ ਪਾਸੇ ਜਹਾਜ਼ ਆ ਰਿਹਾ ਹੁੰਦਾ ਹੈ ਤਾਂ ਜਹਾਜ਼ ਨੂੰ ਥੱਲੇ ਉਤਾਰਦੇ ਸਮੇਂ ਹੀ ਇਹ ਅਚਾਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਵੀ ਇੰਨੀ ਭਿਆਨਕ ਹੁੰਦੀ ਹੈ ਕਿ ਜਦੋਂ ਹੀ ਇਹਨਾਂ ਨਾ ਤਾਂ ਪਤਾ ਹੁੰਦਾ ਹੈ ਸਾਹਮਣੇ ਵਾਲੇ ਨੂੰ ਅਤੇ ਨਾ ਹੀ ਹੈਲੀਕਾਪਟਰ ਦੇ ਮਾਲਕ ਨੂੰ ਪਤਾ ਹੁੰਦਾ ਹੈ, ਜਿਸ ਦੇ ਦੌਰਾਨ ਜਦੋਂ ਇਹਨਾਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤਾਂ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਹਾਜ਼ ਵਿੱਚ ਸੱਠ ਯਾਤਰੀ ਦੇ ਕਰੀਬ ਯਾਤਰੀ ਬੈਠੇ ਸੀ, ਜਿਸ ਦੇ ਦੌਰਾਨ ਜਦੋਂ ਹੀ ਇਹ ਟੱਕਰ ਹੋ ਜਾਂਦੀ ਹੈ ਤਾਂ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਤੇ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜੋ ਹੈਲੀਕਾਪਟਰ ਸੀ, ਹਾਕ ਹੈਲੀਕਾਪਟਰ ਸੀ, ਜੋ ਉਸ ਵਿੱਚ ਫੌਜੀਆਂ ਫੌਜੀਆਂ ਦੀ ਫੌਜ ਸੀ, ਜਿਸ ਦੇ ਦੌਰਾਨ ਉਸ ਵਿੱਚ ਫੌਜੀ ਬੈਠੇ ਸਨ ਅਤੇ ਫੌਜੀ ਜਦੋਂ ਹੀ ਬੈਠੇ ਸੀ ਤਾਂ ਉਹਨਾਂ ਦੀ ਵੀ ਟੱਕਰ ਹੋ ਜਾਂਦੀ ਹੈ ਅਤੇ ਟੱਕਰ ਇੰਨੀ ਭਿਆਨਕ ਅਤੇ ਦਰਦਨਾਕ ਹੁੰਦੀ ਹੈ ਕਿ ਉਹਨਾਂ ਵਿੱਚੋਂ ਕੋਈ ਵੀ ਨਹੀਂ ਬਚਦਾ। ਅਤੇ ਜਦੋਂ ਹੀ ਟੱਕਰ ਹੁੰਦੀ ਹੈ ਤਾਂ ਉਦੋਂ ਹੀ ਆਸਮਾਨ ਵਿੱਚ ਅੱਗ ਦਾ ਇੱਕ ਇੰਨਾ ਵੱਡਾ ਗੋਲਾ ਭਾਂਬੜ ਬਣ ਕੇ ਖਿੱਲਰਦਾ ਹੈ ਕਿ ਤੁਸੀਂ ਦੇਖ ਨਹੀਂ ਸਕਦੇ ਹੋ। ਜਦੋਂ ਹੀ ਇਹ ਸਾਰੀ ਗੱਲ ਹੁੰਦੀ ਹੈ ਤਾਂ ਜਿਹੜੇ ਉਸਦੇ ਪੋਟੇ ਹੁੰਦੇ ਹਨ ਜਹਾਜ਼ਾਂ ਦੇ, ਉਹ ਉੱਥੇ ਥੱਲੇ ਨਦੀ ਵਿੱਚ ਡਿੱਗ ਪੈਂਦੇ ਹਨ, ਜਿਸ ਦੇ ਸਮੇਂ ਉਦੋਂ ਹੀ ਟੱਕਰ ਦੇ ਦੌਰਾਨ ਹੀ ਇਹ ਸਾਰੀ ਘਟਨਾ ਵਾਪਰ ਜਾਂਦੀ ਹੈ। ਤੇ ਵਾਪਰਨ ਦੇ ਸਮੇਂ ਹੀ ਜਦੋਂ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਵਿੱਚ ਜੋ ਯਾਤਰੀ ਬੈਠੇ ਹੁੰਦੇ ਹਨ ਅਤੇ ਦੂਜੇ ਹੈਲੀਕਾਪਟਰ ਵਿੱਚ ਜੋ ਫੌਜੀ ਬੈਠੇ ਹੁੰਦੇ ਹਨ, ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਤੇ ਤੁਰੰਤ ਹੀ ਜਦੋਂ ਇਹ ਘਟਨਾ ਦਾ ਪਤਾ ਲੱਗਦਾ ਹੈ ਤਾਂ ਮੌਜੂਦਾ ਏਅਰਪੋਰਟ ਦੇ ਲੋਕਾਂ ਵੱਲੋਂ, ਏਅਰ ਫੋਰਸ ਦੇ ਵੱਲੋਂ ਜਲਦ ਤੋਂ ਜਲਦ ਪਾਣੀ ਅੱਗ ਨੂੰ ਬੁਝਾਉਣ ਵਾਲੀਆਂ ਕਿਸ਼ਤੀਆਂ ਉੱਥੇ ਮੌਜੂਦ ਹੋ ਜਾਂਦੀਆਂ ਹਨ ਅਤੇ ਜਦੋਂ ਹੀ ਉਹਨਾਂ ਵਿੱਚੋਂ ਦੇਖਿਆ ਜਾਂਦਾ ਹੈ ਤਾਂ ਜੋ ਵਿਅਕਤੀ ਸੀ ਉਹਨਾਂ ਦਾ ਤਾਂ ਕੁਛ ਬਚਿਆ ਵੀ ਨਹੀਂ ਹੁੰਦਾ, ਜਿਸ ਦੇ ਦੌਰਾਨ ਜਦੋਂ ਵਿਅਕਤੀਆਂ ਵਿੱਚ ਕੁਛ ਵੀ ਨਹੀਂ ਹੁੰਦਾ ਤਾਂ ਉਹ ਜੋ ਜਹਾਜ਼ ਦੇ ਪੋਟੇ ਸੀ, ਜਹਾਜ਼ ਦੇ ਟੁਕੜੇ, ਉਹ ਵੀ ਅੱਗ ਨਾਲ ਮੱਚੇ ਜਦੋਂ ਨਦੀ 'ਚ ਡਿੱਗਦੇ ਹਨ ਤਾਂ ਉਦੋਂ ਹੀ ਮੌਜੂਦਾ ਲੋਕਾਂ ਨੂੰ ਪਤਾ ਲੱਗਦਾ ਹੈ। ਇਹ ਗੱਲ ਦੀ ਖਬਰ ਡੋਨਾਲਡ ਟਰੰਪ ਕੋਲੇ ਵੀ ਪਹੁੰਚ ਗਈ ਹੈ, ਜਿਸ ਦੇ ਦੌਰਾਨ ਅੱਜ ਦੇ ਸਮੇਂ, ਅੱਜ ਵੀਰਵਾਰ ਦੇ ਸਵੇਰੇ ਸਮੇਂ ਇਹ ਵੱਡੀ ਘਟਨਾ ਵਾਪਰ ਜਾਂਦੀ ਹੈ ਤੇ ਇਸ ਦੇ ਦੌਰਾਨ ਇਹ ਨਿਸ਼ਚਿਤ ਕੀਤਾ ਗਿਆ ਹੈ ਕਿ ਹੁਣ ਅੱਜ ਦੇ ਦਿਨ ਵਿੱਚ ਕੋਈ ਵੀ ਯਾਤਰੀ ਜਾਂ ਕੋਈ ਵੀ ਜਹਾਜ਼ ਨਹੀਂ ਚਲਾ ਸਕੇਗਾ। ਅੱਜ ਦੇ ਦਿਨ ਉਹਨਾਂ ਨੇ ਏਅਰਪੋਰਟ ਬੰਦ ਕਰ ਦਿੱਤੇ ਹਨ, ਜਿਸ ਦੇ ਦੌਰਾਨ ਉਹਨਾਂ ਵੱਲੋਂ ਇਹ ਸੂਚਨਾ ਦਿੱਤੀ ਗਈ ਹੈ ਕਿ ਅੱਜ ਦੇ ਦਿਨ ਕੋਈ ਵੀ ਜਹਾਜ਼ ਜਾਂ ਹੈਲੀਕਾਪਟਰ ਉਡਾਨ ਨਹੀਂ ਭਰੇਗਾ, ਜਿਸ ਦੇ ਦੌਰਾਨ ਇਹ ਗੱਲ ਦੱਸੀ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਐਰੋਪਲੇਨ ਅਤੇ ਹੈਲੀਕਾਪਟਰ ਕ੍ਰੈਸ਼ ਹੋ ਜਾਂਦੇ ਹਨ ਅਤੇ ਕ੍ਰੈਸ਼ ਹੋਣ ਦੇ ਦੌਰਾਨ ਹੀ ਇੰਨਾ ਭਿਆਨਕ ਅਤੇ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ ਕਿ ਯਾਤਰੀ ਜਹਾਜ਼ ਵਿੱਚ ਟੋਟਲ ਸੱਠ ਸਵਾਰੀਆਂ ਬੈਠੀਆਂ ਹੁੰਦੀਆਂ ਹਨ, ਸੱਠ ਵਿਅਕਤੀ ਯਾਤਰਾ ਕਰ ਰਹੇ ਹੁੰਦੇ ਹਨ, ਜਿਸ ਦੇ ਦੌਰਾਨ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਅਮਰੀਕਾ ਦੇ ਰੋਨਾਲਡ ਰੀਗਨ ਏਅਰਪੋਰਟ, ਰਾਸ਼ਟਰੀ ਏਅਰਪੋਰਟ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜਦੋਂ ਹੀ ਜਹਾਜ਼ ਉਡਾਨ ਭਰਦਾ ਹੈ ਤਾਂ ਉਡਾਨ ਭਰਨ ਦੇ ਦੌਰਾਨ ਉਸਨੇ ਥੱਲੇ ਵੀ ਉਤਰਨਾ ਹੁੰਦਾ ਹੈ, ਤਾਂ ਥੱਲੇ ਉਤਰਨ ਦੇ ਦੌਰਾਨ ਹੀ ਇਹ ਜੋ ਘਟਨਾ ਹੈ ਉਹ ਵਾਪਰ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਥੱਲੇ ਜਦੋਂ ਉਤਰਦਾ ਸੀ ਤਾਂ ਉਸ ਸਮੇਂ ਹੀ ਹੈਲੀਕਾਪਟਰ ਇੱਕ ਹਾਕ ਬਲੈਕ ਹੈਲੀਕਾਪਟਰ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ ਤੇ ਇੰਨੀ ਕੁ ਭਿਆਨਕ ਟੱਕਰ ਹੁੰਦੀ ਹੈ ਕਿ ਤੁਸੀਂ ਦੇਖ ਨਹੀਂ ਸਕੋਗੇ ਅਤੇ ਇੰਨੀ ਭਿਆਨਕ ਟੱਕਰ ਦੇ ਦੌਰਾਨ ਜਿਹੜੇ ਕਿ ਵਿਅਕਤੀ ਵਿੱਚ ਬੈਠੇ ਸੀ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਦੱਸੀ ਗਈ ਹੈ ਕਿ ਯਾਤਰੀ ਜਹਾਜ਼ ਵਿੱਚ ਟੋਟਲ ਸੱਠ ਸਵਾਰੀਆਂ ਯਾਤਰਾ ਕਰ ਰਹੀਆਂ ਸਨ, ਜਿਸ ਦੇ ਸਮੇਂ ਜਦੋਂ ਹੀ ਇਹ ਟੱਕਰ ਹੁੰਦੀ ਹੈ ਤਾਂ ਉਹਨਾਂ ਵਿੱਚੋਂ ਕੋਈ ਵੀ ਸਵਾਰੀ ਨਹੀਂ ਬਚਦੀ ਹੈ ਤੇ ਟੱਕਰ ਹੋਣ ਦੇ ਸਮੇਂ ਹੀ ਭਿਆਨਕ ਇੱਕ ਇੰਨਾ ਭਿਆਨਕ ਅੱਗ ਦਾ ਗੋਲਾ ਜੋ ਅਸਮਾਨ ਵੱਲ ਨੂੰ ਜਾਂਦਾ ਹੈ ਅਤੇ ਉਸ ਵਿੱਚੋਂ ਅੱਗ ਦੀਆਂ ਚੰਗਿਆੜੀਆਂ ਬਾਹਰ ਆਉਂਦੀਆਂ ਹਨ ਅਤੇ ਉਸ ਦੇ ਜੋ ਜਹਾਜ਼ ਦੇ ਟੁਕੜੇ ਹਨ ਉਹ ਨੇੜੇ ਹੀ ਨਦੀ ਦੇ ਵਿੱਚ ਡਿੱਗ ਜਾਂਦੇ ਹਨ, ਜਿਸ ਦੇ ਸਮੇਂ ਉੱਥੋਂ ਦੇ ਮੌਜੂਦਾ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਹੈ ਅਤੇ ਪਤਾ ਲੱਗਣ ਦੇ ਦੌਰਾਨ ਹੀ ਉਹ ਜਲਦ ਤੋਂ ਜਲਦ ਉੱਥੇ ਲੋਕਾਂ ਨੂੰ, ਮੌਜੂਦਾ ਲੋਕ ਜਦੋਂ ਹੁੰਦੇ ਹਨ ਤਾਂ ਉੱਥੇ ਪਾਣੀ ਅੱਗ ਬੁਝਾਉਣ ਵਾਲੀਆਂ ਕਿਸ਼ਤੀਆਂ ਵੀ ਬੁਲਾਈਆਂ ਜਾਂਦੀਆਂ ਹਨ ਅਤੇ ਨਾਲ ਹੀ ਏਅਰ ਫੋਰਸ ਵੀ ਬੁਲਾਈ ਜਾਂਦੀ ਹੈ, ਜਿਸ ਦੇ ਸਮੇਂ ਇਹ ਪਤਾ ਲੱਗਦਾ ਹੈ ਕਿ ਉਸ ਉੱਥੇ ਤਾਂ ਕੋਈ ਵੀ ਵਿਅਕਤੀ ਬਚਿਆ ਨਹੀਂ ਹੁੰਦਾ, ਪਰ ਜੋ ਜਹਾਜ਼ ਦੇ ਟੁਕੜੇ ਹੁੰਦੇ ਨੇ, ਜਹਾਜ਼ ਦੇ ਟੁਕੜੇ ਉਹ ਵੀ ਮੱਚੇ ਅੱਗ ਨਾਲ ਮੱਚੇ ਟੁਕੜੇ ਵਿੱਚ ਡਿੱਗਦੇ ਹਨ ਤਾਂ ਨਦੀ ਦੇ ਵਿੱਚ ਇਹ ਚੀਜ਼ ਦਾ ਪਤਾ ਲੱਗਦਾ ਹੈ। ਇਹ ਜੋ ਸੂਚਨਾ ਹੈ, ਇਹ ਜੋ ਵੱਡੀ ਵਾਪਰੀ ਘਟਨਾ ਹੈ, ਉਸ ਦੀ ਜਾਣਕਾਰੀ ਡੋਨਾਲਡ ਟਰੰਪ ਨੂੰ ਵੀ ਦਿੱਤੀ ਗਈ ਹੈ, ਜਿਸ ਦੇ ਦੌਰਾਨ ਉਸਨੇ ਇਹ ਸੂਚਨਾ ਦਿੱਤੀ ਹੈ ਗਈ ਹੈ ਕਿ ਅੱਜ ਦੇ ਦਿਨ ਵੀਰਵਾਰ ਨੂੰ ਸਵੇਰੇ ਘਟਨਾ ਵਾਪਰੀ ਸੀ, ਜਿਸ ਦੇ ਸਮੇਂ ਅੱਜ ਦੇ ਦਿਨ ਕੋਈ ਵੀ ਜਹਾਜ਼, ਕੋਈ ਵੀ ਹੈਲੀਕਾਪਟਰ ਉਡਾਨ ਨਹੀਂ ਭਰੇਗਾ। ਇੱਕ ਪਾਸੇ ਤਾਂ ਤੁਸੀਂ ਦੇਖੋ ਕਿ ਸੱਠ ਵਿਅਕਤੀ, ਸੱਠ ਯਾਤਰੀ ਯਾਤਰਾ ਕਰ ਰਹੇ ਸਨ, ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਸੀ ਕਿ ਉਹਨਾਂ ਦੀ ਇੰਨੀ ਭਿਆਨਕ ਟੱਕਰ ਹੋਣੀ ਹੈ ਕਿ ਉਹ ਵਿਚਾਰੇ ਉਡਾਨ ਭਰਨ ਦੇ ਦੌਰਾਨ ਹੀ ਖਤਮ ਹੋ ਜਾਣਗੇ। ਪਰ ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਜੋ ਬਲੈਕ ਹਾਕ ਹੈਲੀਕਾਪਟਰ ਸੀ ਉਹ ਹੈਲੀਕਾਪਟਰ ਫੌਜੀਆਂ ਦਾ ਸੀ, ਜਿਸ ਦੇ ਵਿੱਚ ਫੌਜੀਆਂ ਦੀ ਫੌਜ ਬੈਠੀ ਹੋਈ ਸੀ, ਪਰ ਜਦੋਂ ਹੀ ਉਹ ਜਾ ਰਹੇ ਸੀ ਤਾਂ ਉਹਨਾਂ ਦੀ ਵੀ ਇੱਕ ਭਿਆਨਕ ਟੱਕਰ ਹੋ ਜਾਂਦੀ ਹੈ ਅਤੇ ਇੰਨੀ ਭਿਆਨਕ ਟੱਕਰ ਹੋ ਜਾਂਦੀ ਹੈ ਕਿ ਉਹਨਾਂ ਵਿੱਚੋਂ ਕੋਈ ਵੀ ਵਿਅਕਤੀ ਨਹੀਂ ਬਚਦਾ ਹੈ। ਹਾਲਾਂਕਿ ਹਜੇ ਤੱਕ ਇਸ ਦੀ ਪੂਰੀ ਪੁਸ਼ਟੀਕਰਨ ਨਹੀਂ ਹੋਇਆ ਹੈ ਕਿ ਇਸ ਵਿੱਚ ਟੋਟਲ ਕਿੰਨੇ ਵਿਅਕਤੀ ਬਚ ਗਏ ਨੇ, ਪਰ ਜਾਣਕਾਰੀ ਮੁਤਾਬਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜੋ ਸੱਠ ਯਾਤਰੀ ਜਹਾਜ਼ ਯਾਤਰੀ ਜਹਾਜ਼ ਵਿੱਚ ਬੈਠੇ ਸੀ, ਉਹਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਵਿੱਚੋਂ ਕੋਈ ਵੀ ਨਹੀਂ ਬਚਿਆ ਹੈ। ਤੇ ਦੱਸਿਆ ਗਿਆ ਹੈ ਕਿ ਜਦੋਂ ਹੀ ਇਹਨਾਂ ਦੀ ਭਿਆਨਕ ਟੱਕਰ ਹੁੰਦੀ ਹੈ ਤਾਂ ਇਹਨਾਂ ਵਿੱਚ ਟੱਕਰ ਹੋਣ ਦੇ ਦੌਰਾਨ ਹੀ ਇਹਨਾਂ ਵਿੱਚੋਂ ਇੱਕ ਅਜਿਹਾ ਅੱਗ ਦਾ ਗੋਲਾ ਨਿਕਲਦਾ ਹੈ ਜੋ ਕਿ ਅਸਮਾਨ ਵੱਲ ਨੂੰ ਚੜ੍ਹਦਾ ਹੈ ਅਤੇ ਅਸਮਾਨ ਵੱਲ ਨੂੰ ਚੜ੍ਹਦੇ ਹੀ ਉਸ ਵਿੱਚੋਂ ਅੱਗ ਦੀਆਂ ਚੰਗਿਆੜੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਸ਼ੁਰੂ ਹੋਣ ਦੇ ਦੌਰਾਨ ਹੀ ਉਸਦੇ ਜੋ ਟੁਕੜੇ ਹੁੰਦੇ ਹਨ ਉਹ ਨੇੜੇ ਦੀ ਨਦੀ ਵਿੱਚ ਡਿੱਗ ਪੈਂਦੇ ਹਨ ਅਤੇ ਡਿੱਗਣ ਦੇ ਦੌਰਾਨ ਹੀ ਉੱਥੇ ਆਸ-ਪਾਸ ਦੇ ਮੌਜੂਦਾ ਲੋਕਾਂ ਨੂੰ ਬੁਲਾਇਆ ਜਾਂਦਾ ਹੈ ਤੇ ਮੌਜੂਦਾ ਲੋਕਾਂ ਦੇ ਵੱਲੋਂ ਏਅਰ ਫੋਰਸ ਨੂੰ ਬੁਲਾਇਆ ਜਾਂਦਾ ਹੈ ਤੇ ਫੋਰਸ ਨੂੰ ਬੁਲਾਉਣ ਦੇ ਦੌਰਾਨ ਹੀ ਜਦੋਂ ਇਹ ਸਾਰੀ ਗੱਲ ਪਤਾ ਲੱਗਦੀ ਹੈ ਤਾਂ ਉਹਨਾਂ ਵੱਲੋਂ ਪਾਣੀ ਦੋ ਪਾਣੀ ਵਾਲੀਆਂ ਜੋ ਕਿਸ਼ਤੀਆਂ ਹੁੰਦੀਆਂ ਹਨ, ਅੱਗ ਬੁਝਾਉਣ ਵਾਲੀਆਂ ਕਿਸ਼ਤੀਆਂ ਨੂੰ ਬੁਲਾਇਆ ਜਾਂਦਾ ਹੈ, ਜਿਸ ਦੇ ਵੱਲੋਂ ਉਹਨਾਂ ਨੂੰ ਅੱਗ ਨੂੰ ਤਾਂ ਬੁਝਾ ਦਿੱਤਾ ਜਾਂਦਾ ਹੈ, ਪਰ ਉਹਨਾਂ ਵਿੱਚ ਜੋ ਅੱਗ ਜੋ ਅੱਗ ਬਲ ਰਹੀ ਸੀ, ਅੱਗ ਬਲਣ ਦੇ ਨਾਲ ਹੀ ਨਾ ਤਾਂ ਵਿਅਕਤੀਆਂ ਦਾ ਕੁਛ ਬਚਦਾ ਹੈ ਅਤੇ ਜੋ ਜਹਾਜ਼ ਦੇ ਛੋਟੇ ਛੋਟੇ ਟੁਕੜੇ ਹੋ ਜਾਂਦੇ ਹਨ, ਫਟਣ ਦੇ ਨਾਲ ਜਦੋਂ ਜਹਾਜ਼ ਦੇ ਟੁਕੜੇ ਹੁੰਦੇ ਹਨ ਤਾਂ ਉਹ ਨਦੀ ਦੇ ਵਿੱਚ ਡਿੱਗ ਪੈਂਦੇ ਹਨ, ਜਿਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਉਹਨਾਂ ਵਿੱਚ ਕੋਈ ਵੀ ਵਿਅਕਤੀ ਨਹੀਂ ਬਚਿਆ ਹੈ। ਹਾਲਾਂਕਿ ਇਸ ਦੀ ਪੂਰੀ ਪੁਸ਼ਟੀਕਰਨ ਨਹੀਂ ਹੋਈ ਹੈ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਅੱਗੇ ਦੇਖਦੇ ਹਾਂ ਕਿ ਇਸ ਘਟਨਾ ਦਾ ਕੀ ਹੁੰਦਾ ਹੈ ਅਤੇ ਇਸ ਘਟਨਾ ਵਿੱਚ ਕੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਤੇ ਇਸ ਘਟਨਾ ਦੇ ਵਿੱਚ ਕਿੰਨੇ ਲੋਕ ਜੀਵਤ ਨੇ ਅਤੇ ਕਿੰਨੇ ਲੋਕ ਮਰ ਚੁੱਕੇ ਨੇ ਅਤੇ ਕਿੰਨੇ ਲੋਕ ਜ਼ਖਮੀ ਹੋ ਚੁੱਕੇ ਨੇ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।